ਇੱਕ ਰਾਤ ਘਰ ਵਿੱਚ ਮੈਂ ਤੇ ਮੇਰਾ ਦਿਉਰ ਇਕੱਲੇ ਸੀ। ਮੈਂ ਆਪਣੇ ਦਿਉਰ ਨੂੰ ਸੀਨੇ ਲਾ ਲਿਆ ਤੇ ਉਸਨੇ ਘੁੱਟ ਕੇ ਫੜ ਲਿਆ। ਮੇਰੇ ਦਿਉਰ ਨੇ ਮੈਨੂੰ ਸਹਾਰਾ ਦੇ ਕੇ ਬੈੱਡ 'ਤੇ ਬਿਠਾਇਆ ਤੇ ਉਸਨੇ ਆਪਣਾ ਮੇਰੇ ਮੂੰਹ ਵਿੱਚ। ਮੈਂ ਛੋਟੇ ਜਿਹੇ ਫਲੈਟ ਵਿੱਚ ਇਕੱਲੀ ਰਹਿੰਦੀ ਸੀ ਤੇ ਮੇਰਾ ਘਰਵਾਲਾ ਦੂਜੇ ਮੁਲਕ ਵਿੱਚ ਨੌਕਰੀ ਕਰਦਾ ਸੀ। ਮੈਂ ਸ਼ਹਿਰ ਵਿੱਚ ਰਹਿਣਾ ਚਾਹੁੰਦੀ ਸੀ ਕਿਉਂਕਿ ਮੈਂ ਪਿੰਡ ਦੀ ਰਹਿਣ ਵਾਲੀ ਸੀ। ਮੇਰਾ ਘਰਵਾਲਾ ਨੌਕਰੀ ਸ਼ਹਿਰ ਵਿੱਚ ਕਰਦਾ ਸੀ ਤੇ ਵਿਆਹ ਹੋਣ ਤੋਂ ਬਾਅਦ ਮੈਨੂੰ ਸ਼ਹਿਰ ਲੈ ਆਇਆ ਸੀ। ਉਹਨੂੰ ਕੰਪਨੀ ਵਾਲਿਆਂ ਨੇ ਬਾਹਰਲੇ ਦੇਸ਼ ਭੇਜ ਦਿੱਤਾ। 3 ਸਾਲ ਤੋਂ ਮੈਂ ਇਸ ਫਲੈਟ ਵਿੱਚ ਰਹਿੰਦੀ ਸੀ। ਹੁਣ ਮੇਰੀ ਬੜੇ ਲੋਕਾਂ ਨਾਲ ਜਾਣ ਪਛਾਣ ਹੋ ਗਈ ਸੀ, ਇਸ ਲਈ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੇਰਾ ਦਿਲ ਲੱਗਣ ਲੱਗ ਪਿਆ ਸੀ। ਜੇ ਮੇਰਾ ਘਰਵਾਲਾ ਇੱਥੇ ਹੁੰਦਾ ਤਾਂ ਮੈਂ ਇੰਨੀ ਪਰੇਸ਼ਾਨ ਨਾ ਹੁੰਦੀ। ਮੇਰੇ ਦਿਉਰ ਦਾ ਮੇਰੇ ਨਾਲ ਇਕੱਲੇ ਰਹਿਣਾ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ, ਪਰ ਮੈਂ ਆਪਣੀ ਸੱਸ ਨੂੰ ਮਨ੍ਹਾ ਨਹੀਂ ਕਰ ਸਕਦੀ ਸੀ। ਰਾਤ ਨੂੰ ਜਦੋਂ ਮੇਰੇ ਘਰਵਾਲੇ ਦਾ ਫੋਨ ਆਇਆ ਤਾਂ ਮੈਂ ਉਸ ਨੂੰ ਸਾਰੀ ਗੱਲ ਦੱਸੀ। ਉਹ ਕਹਿਣ ਲੱਗਾ, ਇਹ ਤਾਂ ਵਧੀਆ ਗੱਲ ਹੈ, ਉਹ ਤੇਰੇ ਕੋਲ ਆ ਕੇ ਰਹਿਣ ਲੱਗ ਜਾਊਗਾ। ਮੈਂ ਦੁਬਾਰਾ ਕੁਝ ਨਾ ਕਿਹਾ। ਮੈਨੂੰ ਇਹ ਪ੍ਰੋਬਲਮ ਸੀ ਕਿ ਮੇਰਾ ਦਿਉਰ ਮੈਨੂੰ ਸ਼ੁਰੂ ਤੋਂ ਹੀ ਪਸੰਦ ਨਹੀਂ ਸੀ। ਮੇਰਾ ਦਿਉਰ ਓਨਾ ਹੀ ਬਦਤਮੀਜ਼ ਸੀ। ਬਹੁਤ ਸਾਰੀਆਂ ਗੱਲਾਂ ਮੈਂ ਲੋਕਾਂ ਦੀਆਂ ਕੁੜੀਆਂ ਕੋਲੋਂ ਸੁਣੀਆਂ ਸੀ। ਮੈਂ ਉਸ ਨੂੰ ਬੁਲਾਉਣਾ ਚੰਗਾ ਨਹੀਂ ਸਮਝਦੀ ਸੀ। ਫਿਰ ਉਹਦੇ ਨਾਲ ਇੱਕ ਘਰ ਵਿੱਚ ਰਹਿਣਾ ਤੇ ਨੌਕਰੀ ਮਿਲਣ ਦਾ ਮਤਲਬ ਕਿ ਉਹ ਕਿੰਨੇ ਮਹੀਨੇ ਇੱਥੇ ਹੀ ਰਹੂਗਾ। ਜੇ ਨੌਕਰੀ ਪੱਕੀ ਹੋ ਗਈ ਤਾਂ ਕੁਝ ਸਾਲ ਵੀ ਇੱਥੇ ਰਹਿ ਸਕਦਾ ਸੀ, ਕਿਉਂਕਿ ਉਹ ਤਾਂ ਜਲਦੀ ਆਉਣ ਵਾਲਾ ਨਹੀਂ ਸੀ। ਇਹ ਸੋਚ ਕੇ ਮੈਂ ਪਰੇਸ਼ਾਨ ਹੋ ਰਹੀ ਸੀ ਤੇ ਅਗਲੀ ਸਵੇਰ ਮੈਂ ਉਸ ਦੀ ਪਸੰਦ ਦੀ ਰੋਟੀ ਬਣਾ ਲਈ, ਕਿਉਂਕਿ ਮੇਰੀ ਸੱਸ ਨੇ ਮੈਨੂੰ ਸਪੈਸ਼ਲ ਕਿਹਾ ਸੀ ਕਿ ਸ਼ਾਮ ਨੂੰ ਉਸ ਨੇ ਆਉਣਾ। ਤੇ ਸ਼ਾਮ ਨੂੰ ਉਹ ਸਾਹਮਣੇ ਖੜ੍ਹਾ ਸੀ। ਆਪਣਾ ਬੈਗ ਲੈ ਕੇ ਅੰਦਰ ਆਇਆ ਤੇ ਕਹਿਣ ਲੱਗਾ, ਇਹ ਬੱਸ ਦਾ ਸਫ਼ਰ ਥਕਾ ਕੇ ਰੱਖ ਦਿੰਦਾ। ਹੁਣ ਮੈਂ ਆਰਾਮ ਨਾਲ ਸੌਂਊਂਗਾ। ਮੇਰਾ ਕਮਰਾ ਕਿਹੜਾ ਹੈ? ਸਾਡੇ ਫਲੈਟ ਵਿੱਚ ਬਸ ਦੋ ਕਮਰੇ ਸੀ। ਮੈਂ ਉਸ ਨੂੰ ਇੱਕ ਪਾਸੇ ਵਾਲੇ ਕਮਰੇ ਵੱਲ ਇਸ਼ਾਰਾ ਕਰ ਦਿੱਤਾ। ਉਸ ਕਮਰੇ ਵਿੱਚ ਜ਼ਿਆਦਾ ਸਮਾਨ ਨਹੀਂ ਸੀ। ਉਸ ਨੇ ਕਮਰਾ ਵੇਖਿਆ ਤੇ ਕਹਿਣ ਲੱਗਿਆ, ਮੈਂ ਇੱਥੇ ਨਹੀਂ ਸੌਣਾ, ਤੂੰ ਹੀ ਇੱਥੇ ਸੌਂ ਜਾਈਂ, ਮੈਨੂੰ ਤਾਂ ਬੈੱਡ 'ਤੇ ਨੀਂਦ ਆਉਂਦੀ ਹੈ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਮੈਨੂੰ ਉਹਦੇ ਨਾਲ ਬਹਿਸ ਕਰਨਾ ਨਹੀਂ ਚੰਗਾ ਲੱਗਾ। ਉਹ ਕੀ ਸੋਚੂਗਾ, ਭਾਬੀ ਨੇ ਆਉਂਦਿਆਂ ਹੀ ਬਹਿਸ ਸ਼ੁਰੂ ਕਰ ਦਿੱਤੀ ਸੀ। ਮੇਰੇ ਤੋਂ ਬਸ 2 ਹੀ ਸਾਲ ਛੋਟਾ ਸੀ, ਦੇਖਣ ਨੂੰ ਵੱਡਾ ਲੱਗਦਾ ਸੀ। ਅਸੀਂ ਰੋਟੀ ਖਾਧੀ, ਫਿਰ ਕਹਿਣ ਲੱਗਾ, ਮੈਂ ਤੁਹਾਡੇ ਲਈ ਤੋਹਫ਼ਾ ਲੈ ਕੇ ਆਇਆ। ਮੇਰਾ ਹੱਥ ਫੜਿਆ ਤੇ ਕਮਰੇ ਵਿੱਚ ਲੈ ਗਿਆ। ਮੈਂ ਕਿਹਾ, ਮੇਰਾ ਹੱਥ ਛੱਡ ਦੇ, ਤਾਂ ਕਹਿਣ ਲੱਗਾ, ਪਹਿਲਾਂ ਤੈਨੂੰ ਤੇਰਾ ਤੋਹਫ਼ਾ ਤਾਂ ਵਿਖਾ ਦੇਵਾਂ। ਉਹ ਮੇਰੇ ਲਈ ਬਹੁਤ ਸੋਹਣਾ ਸੂਟ ਲੈ ਕੇ ਆਇਆ ਸੀ, ਪਰ ਜਿੱਦਾਂ ਦਾ ਮੁੰਡਾ ਸੀ ਮੈਂ ਸੋਚ ਲਿਆ ਸੀ ਕਿ ਮੈਂ ਇਸ ਤੋਂ ਆਪਣੇ ਆਪ ਨੂੰ ਦੂਰ ਹੀ ਰੱਖੂੰਗੀ। ਰਾਤ ਨੂੰ ਮੇਰੇ ਬੈੱਡ 'ਤੇ ਸੌਂ ਗਿਆ ਤੇ ਮੈਨੂੰ ਡਰਾਇੰਗ ਰੂਮ ਵਿੱਚ ਸੋਫੇ 'ਤੇ ਸੌਣਾ ਪਿਆ। ਮੈਂ ਸੋਚਿਆ ਕਿ ਸਵੇਰ ਨੂੰ ਉਸ ਨੂੰ ਕਹਿ ਦੂੰਗੀ ਕਿ ਮੈਨੂੰ ਆਪਣੇ ਬੈੱਡ 'ਤੇ ਸੌਣ ਦੀ ਆਦਤ ਹੈ। ਮੈਂ ਉਸ ਦੀ ਵੱਡੀ ਭਾਬੀ ਸੀ, ਪਰ ਉਹ ਬਿਲਕੁਲ ਵੀ ਸੰਗਦਾ ਨਹੀਂ ਸੀ। ਮੈਂ ਉਸ ਨੂੰ ਚਾਹ ਬਣਾ ਕੇ ਦਿੱਤੀ ਤੇ ਕਹਿ ਤਾ ਕਿ ਮੈਨੂੰ ਆਪਣੇ ਬੈੱਡ 'ਤੇ ਸੌਣ ਦੀ ਆਦਤ ਹੈ। ਤੂੰ ਡਰਾਇੰਗ ਰੂਮ ਵਿੱਚ ਸੌਂਇਆ ਕਰ। ਪਰ ਮੈਨੂੰ ਨਹੀਂ ਪਤਾ ਸੀ ਉਹ ਮੇਰੀ ਗੱਲ ਦਾ ਜਵਾਬ ਇਸ ਤਰ੍ਹਾਂ ਵੀ ਦੇ ਸਕਦਾ। ਕਹਿਣ ਲੱਗਾ, ਤੂੰ ਚਾਹੇ ਤਾਂ ਆਪਾਂ ਇੱਕੋ ਕਮਰੇ ਵਿੱਚ ਐਡਜਸਟ ਕਰ ਸਕਦੇ ਹਾਂ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਸੀ। ਮੈਂ ਉਸ ਨੂੰ ਗੁੱਸੇ ਨਾਲ ਵੇਖਿਆ ਤੇ ਕਹਿਣ ਲੱਗਾ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਵੈਸੇ ਵੀ ਤੂੰ ਗੁੱਸੇ ਵਿੱਚ ਸੋਹਣੀ ਲੱਗਦੀ ਹੈਂ। ਮੈਨੂੰ ਪਤਾ ਉਹ ਇੱਦਾਂ ਦੀਆਂ ਗੱਲਾਂ ਕਰਨ ਦਾ ਆਦੀ ਸੀ। ਉਹ ਆਪਣੀ ਗੱਲਾਂ ਤੋਂ ਬਾਜ਼ ਨਹੀਂ ਆਉਂਦਾ ਸੀ। ਰਸੋਈ ਵਿੱਚ ਮੈਂ ਰੋਟੀ ਬਣਾ ਰਹੀ ਸੀ, ਪਰ ਜਿੱਦਾਂ ਦੀ ਉਹ ਇੰਗਲਿਸ਼ ਮੂਵੀ ਵੇਖ ਰਿਹਾ ਸੀ, ਮੈਨੂੰ ਸਾਰੀ ਆਵਾਜ਼ ਸੁਣ ਰਹੀ ਸੀ। ਦਿਲ ਤਾਂ ਕਰਦਾ ਸੀ ਉਸ ਨੂੰ ਕਹਾਂ ਕਿ ਤੈਨੂੰ ਅਕਲ ਨਹੀਂ, ਇਸ ਘਰ ਵਿੱਚ ਤੇਰੀ ਭਾਬੀ ਵੀ ਰਹਿੰਦੀ ਹੈ। ਤੇ ਰੋਟੀ ਬਣਾ ਕੇ ਮੈਂ ਕਮਰੇ ਵਿੱਚ ਗਈ ਤਾਂ ਕਮਰੇ ਵਿੱਚ ਇੰਨਾ ਖਿਲਾਰਾ ਪਿਆ ਸੀ ਕਿ ਮੈਂ ਦੇਖ ਕੇ ਦੁਖੀ ਹੋ ਗਈ। ਸਾਰੇ ਕੱਪੜੇ ਉਸ ਦੇ ਖਿੱਲਰੇ ਪਏ ਸਨ। ਮੈਂ ਜਿੰਨੀ ਸਫਾਈ ਰੱਖਦੀ ਸੀ, ਉਸ ਨੇ ਓਨਾ ਹੀ ਬੇਢੰਗਾ ਕਰ ਦਿੱਤਾ ਸੀ।
ਮੈਂ ਸਾਰੇ ਕੱਪੜੇ ਧੋਣ ਵਾਲੀ ਮਸ਼ੀਨ 'ਚ ਰੱਖ ਦਿੱਤੇ ਤੇ ਉਸ ਦਾ ਬੈਗ ਚੁੱਕ ਕੇ ਸਟੋਰ ਰੂਮ ਵਿੱਚ ਰੱਖ ਦਿੱਤਾ ਤੇ ਆਪਣੇ ਦਿਉਰ ਦੇ ਘਰ ਆਉਣ ਤੋਂ ਪਹਿਲਾਂ ਰੋਟੀ ਬਣਾ ਕੇ ਆਪਣੇ ਕਮਰੇ ਵਿੱਚ ਬੈਠ ਜਾਂਦੀ ਸੀ ਤੇ ਦਰਵਾਜ਼ਾ ਬੰਦ ਕਰ ਲੈਂਦੀ। ਜਦੋਂ ਰੋਟੀ ਖਾ ਕੇ ਸੌਂ ਜਾਂਦਾ, ਉਦੋਂ ਹੀ ਕਮਰੇ 'ਚੋਂ ਬਾਹਰ ਨਿਕਲਦੀ। ਮੈਂ ਉਸ ਦੇ ਸਾਹਮਣੇ ਬਹੁਤ ਘੱਟ ਜਾਣਾ ਚਾਹੁੰਦੀ ਸੀ। ਉਹ ਇੱਕ ਨੰਬਰ ਦਾ ਬਦਤਮੀਜ਼ ਸੀ। ਮੈਨੂੰ ਤਾਂ ਹੈਰਾਨੀ ਉਦੋਂ ਹੋਈ ਜਦੋਂ ਉਸਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਕਹਿਣ ਲੱਗਾ, ਰੋਟੀ ਟੇਬਲ 'ਤੇ ਰੱਖ ਦਿਓ, ਮੈਨੂੰ ਭੁੱਖ ਲੱਗੀ ਹੈ। ਭਾਬੀ, ਤੈਨੂੰ ਕੋਈ ਅਹਿਸਾਸ ਨਹੀਂ ਕਿਸੇ ਨੂੰ ਭੁੱਖ ਪਿਆਸ ਵੀ ਲੱਗੀ ਹੋਣੀ। ਮੈਂ ਕਿਹਾ, ਰੋਟੀ ਬਣੀ ਪਈ ਹੈ, ਪਲੇਟ 'ਚ ਪਾ ਤੇ ਖਾ ਲੈ। ਉਸਨੇ ਕਿਹਾ ਕਿ ਮੈਂ ਆਪ ਨਹੀਂ ਪਾ ਕੇ ਖਾਣੀ, ਮੈਨੂੰ ਇਹਨਾਂ ਕੰਮਾਂ ਦੀ ਆਦਤ ਨਹੀਂ, ਤੁਸੀਂ ਮੈਨੂੰ ਰੋਟੀ ਪਾ ਕੇ ਫੜਾਓ। ਮੇਰੇ ਸਾਰੇ ਕੰਮ ਤੁਹਾਨੂੰ ਕਰਨੇ ਪੈਣੇ ਆ। ਮੈਂ ਉਸ ਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਬਰਦਾਸ਼ਤ ਖਤਮ ਕਰ ਚੁੱਕੀ ਸੀ। ਮੈਂ ਉਸ ਨੂੰ ਕਿਹਾ, ਬਸ ਆਪਣੇ ਕੰਮ ਨਾਲ ਮਤਲਬ ਰੱਖੀਂ, ਰੋਟੀ ਤਾਂ ਮੈਂ ਲਿਆ ਦਿੰਦੀ ਹਾਂ। ਮੈਂ ਕਿੱਥੇ ਬੈਠ ਕੇ ਕਰਦੀ ਹਾਂ, ਇਸ ਗੱਲ ਨਾਲ ਤੈਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ ਤਾਂ ਬਾਹਰੋਂ ਰੌਲੇ ਦੀ ਆਵਾਜ਼ ਆਉਣ ਲੱਗੀ। ਮੈਨੂੰ ਲੱਗਿਆ ਜਿੱਦਾਂ ਕੋਈ ਸਾਡੇ ਘਰ ਦੇ ਅੰਦਰ ਆ ਗਿਆ। ਮੈਂ ਸੋਚਿਆ ਕਿ ਇਸ ਸਮੇਂ ਸਾਡੇ ਘਰ ਵਿੱਚ ਕੌਣ ਆ ਸਕਦਾ ਹੈ। ਮੈਂ ਜਦੋਂ ਬਾਰੀ ਵਿੱਚੋਂ ਪਰਦਾ ਪਰੇ ਕਰਕੇ ਵੇਖਿਆ ਤਾਂ ਦੋ ਨੌਜਵਾਨ ਖੜ੍ਹੇ ਸੀ। ਮੈਂ ਬਹੁਤ ਡਰ ਗਈ। ਮੈਨੂੰ ਨਹੀਂ ਪਤਾ ਸੀ ਸਾਡੇ ਘਰ ਦੇ ਕਮਰੇ ਵਿੱਚ ਆ ਜਾਂਦੇ, ਫਿਰ ਮੈਂ ਕੀ ਕਰਦੀ। ਮੈਂ ਫਟਾਫਟ ਕਮਰੇ 'ਚੋਂ ਬਾਹਰ ਆਈ ਤੇ ਮੇਰੇ ਦਿਉਰ ਦਾ ਦਰਵਾਜ਼ਾ ਖੋਲ੍ਹ ਕੇ ਉਸ ਨੂੰ ਖੜਕਾਉਣਾ ਸ਼ੁਰੂ ਕਰ ਦਿੱਤਾ। ਕੁਝ ਦੇਰ ਬਾਅਦ ਉਸਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਵੀ ਸ਼ਾਇਦ ਸੁੱਤਾ ਪਿਆ ਸੀ ਤੇ ਨੀਂਦ ਵਿੱਚ ਸੀ। ਮੈਨੂੰ ਵੇਖ ਕੇ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਕੀ ਹੋਇਆ? ਮੈਂ ਫਟਾਫਟ ਉਸ ਨੂੰ ਪਿੱਛੇ ਕਰਕੇ ਉਸ ਦੇ ਕਮਰੇ ਅੰਦਰ ਚਲੀ ਗਈ ਤੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੇਰੀ ਜ਼ਬਾਨ 'ਚੋਂ ਕੁਝ ਨਹੀਂ ਨਿਕਲ ਰਿਹਾ ਸੀ। ਮੈਂ ਉਸ ਨੂੰ ਕਿਹਾ, ਮੇਰੇ ਕਮਰੇ ਦੇ ਕੋਲ ਚੋਰ ਆ ਗਏ ਨੇ। ਹਾਲੇ ਇੰਨਾ ਕਿਹਾ ਹੀ ਸੀ ਕਿ ਦਰਵਾਜ਼ਾ ਖੜਕਣ ਲੱਗਿਆ। ਮੇਰਾ ਦਿਉਰ ਵੀ ਘਬਰਾ ਗਿਆ ਤੇ ਆਵਾਜ਼ ਸੁਣ ਕੇ ਮੇਰਾ ਦਿਲ ਧੜਕਣਾ ਹੀ ਭੁੱਲ ਗਿਆ ਸੀ। ਮੈਂ ਡਰਦੀ ਹੋਈ ਆਪਣੇ ਦਿਉਰ ਦੇ ਸੀਨੇ ਨਾਲ ਲੱਗ ਗਈ। ਮੈਂ ਉਸ ਦੇ ਲੱਕ ਨੂੰ ਘੁੱਟ ਕੇ ਫੜ ਲਿਆ ਤੇ ਮੈਂ ਕਿਹਾ, ਮੇਰੇ ਕਮਰੇ 'ਚ ਚੋਰ ਨੇ, ਮੈਨੂੰ ਬਹੁਤ ਡਰ ਲੱਗਦਾ। ਮੈਂ ਡਰਦੀ ਹੋਈ ਬਹੁਤ ਘਬਰਾ ਰਹੀ ਸੀ। ਦੂਜੀ ਵਾਰੀ ਦਰਵਾਜ਼ਾ ਖੜਕਿਆ ਤਾਂ ਕਹਿਣ ਲੱਗੇ, ਦਰਵਾਜ਼ਾ ਖੋਲ੍ਹ। ਮੈਂ ਆਪਣੇ ਦਿਉਰ ਨੂੰ ਕਿਹਾ, ਦਰਵਾਜ਼ਾ ਨਹੀਂ ਖੋਲ੍ਹਣਾ, ਇਹ ਸਾਨੂੰ ਮਾਰ ਦੇਣਗੇ, ਇਹਨਾਂ ਦੇ ਹੱਥ ਵਿੱਚ ਪਿਸਤੌਲ ਆ। ਮੈਂ ਉਹਦੇ ਨਾਲ ਲੱਗੀ ਹੋਈ ਸੀ ਤੇ ਸਭ ਕੁਝ ਵੇਖ ਰਹੀ ਸੀ। ਮੈਨੂੰ ਕਹਿਣ ਲੱਗਾ, ਭਾਬੀ ਤੂੰ ਡਰ ਨਾ, ਉਹ ਅੰਦਰ ਨਹੀਂ ਆ ਸਕਦੇ, ਦਰਵਾਜ਼ਾ ਅੰਦਰੋਂ ਬੰਦ ਹੈ। ਉਹ ਮੈਨੂੰ ਆਪਣੇ ਆਪ ਤੋਂ ਦੂਰ ਕਰਨਾ ਚਾਹੁੰਦਾ ਸੀ, ਪਰ ਮੈਂ ਬਹੁਤ ਡਰੀ ਹੋਈ ਸੀ। ਉਹ ਮੈਨੂੰ ਫੜ ਕੇ ਆਪਣੇ ਨਾਲ ਬੈੱਡ 'ਤੇ ਬਿਠਾਇਆ ਤੇ ਮੇਰੇ ਨਾਲ ਆਪ ਵੀ ਉੱਥੇ ਹੀ ਬੈਠ ਗਿਆ। ਕਹਿਣ ਲੱਗਾ, ਡਰ ਨਾ, ਕੁਝ ਨਹੀਂ ਹੋਣਾ। ਜਦੋਂ ਤੀਜੀ ਵਾਰ ਦਰਵਾਜ਼ਾ ਖੜਕਿਆ, ਖੋਲ੍ਹੋ ਨਹੀਂ ਤਾਂ ਦਰਵਾਜ਼ਾ ਤੋੜ ਦਾਂਗੇ। ਇਹ ਸੁਣਦੇ ਹੀ ਮੈਂ ਆਪਣੇ ਦਿਉਰ ਨੂੰ ਘੁੱਟ ਕੇ ਫੜ ਲਿਆ ਤੇ ਕਿਹਾ ਕਿ ਤੂੰ ਬਾਹਰ ਨਾ ਜਾਈਂ। ਮੇਰਾ ਦਿਉਰ ਕਹਿਣ ਲੱਗਾ, ਮੇਰਾ ਕੁਝ ਨਹੀਂ ਵਿਗਾੜ ਸਕਦੇ, ਮੇਰਾ ਹੱਥ ਛੱਡ ਦੇ। ਉਹਨੇ ਮੇਰੇ ਕੋਲੋਂ ਆਪਣੇ ਆਪ ਨੂੰ ਛੁਡਾਇਆ ਤੇ ਲਾਗੇ ਦਰਾਜ ਵਿੱਚੋਂ ਆਪਣੀ ਪਿਸਤੌਲ ਕੱਢੀ। ਇਹ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਮੈਨੂੰ ਡਰ ਲੱਗਣ ਲੱਗ ਪਿਆ ਸੀ ਕਿ ਆਪਸ ਵਿੱਚ ਕਿਤੇ ਹੱਥੋਂ ਪਾਈ ਨਾ ਹੋ ਜਾਣ। ਮੈਂ ਫਟਾਫਟ ਉਸ ਕੋਲ ਆਈ ਤੇ ਕਹਿਣ ਲੱਗੀ, ਕੀ ਕਰ ਰਿਹਾ ਹੈ? ਤਾਂ ਕਹਿਣ ਲੱਗਾ, ਮੈਂ ਤੇਰੇ ਵਾਂਗ ਡਰਪੋਕ ਨਹੀਂ, ਉਹਨਾਂ ਨੂੰ ਤਾਂ ਮੈਂ ਪਹੁੰਚਾ ਦੇਊਂਗਾ, ਬਸ ਤੂੰ ਕਮਰੇ 'ਚੋਂ ਬਾਹਰ ਨਾ ਆਈਂ। ਮੈਂ ਆਪਣੇ ਕਮਰੇ 'ਚ ਬੈਠੀ ਰੋਣ ਲੱਗ ਪਈ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਤੇ ਮੈਂ ਕਿਹਾ, ਤੈਨੂੰ ਕਿਤੇ ਉਹ ਮਾਰ ਹੀ ਨਾ ਦੇਣ। ਤਾਂ ਕਹਿਣ ਲੱਗਾ, ਮੈਨੂੰ ਲੜਨਾ ਵੀ ਆਉਂਦਾ ਤੇ ਗੋਲੀ ਚਲਾਉਣੀ ਵੀ ਆਉਂਦੀ। ਇਹ ਕਹਿ ਕੇ ਉਹ ਬਾਹਰ ਚਲਾ ਗਿਆ। ਮੈਨੂੰ ਬਾਹਰੋਂ ਰੌਲੇ ਤੇ ਬਹਿਸ ਦੀ ਆਵਾਜ਼ ਆਉਣ ਲੱਗੀ। ਉਹ ਬਾਹਰ ਲੜ ਰਹੇ ਸੀ ਤੇ ਮੈਂ ਅੰਦਰ ਬੈਠੀ ਘਬਰਾ ਰਹੀ ਸੀ। ਜੇ ਮੇਰੇ ਦਿਓਰ ਨੂੰ ਕੁਝ ਹੋ ਗਿਆ ਤਾਂ ਉਹ ਮੇਰੇ ਨਾਲ ਕੀ ਕਰਨਗੇ, ਕੁਝ ਸਮਝ ਨਹੀਂ ਆ ਰਿਹਾ ਸੀ। ਸ਼ਾਇਦ ਦਰਦ ਇਸ ਡਰ ਕਰਕੇ ਮੈਂ ਬੇਹੋਸ਼ ਹੋ ਗਈ। ਸਵੇਰ ਨੂੰ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਦਿਉਰ ਦੇ ਬੈੱਡ 'ਤੇ ਸੀ, ਪਰ ਮੈਂ ਇਕੱਲੀ ਉਸ ਕਮਰੇ ਵਿੱਚ ਸੀ ਤੇ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ ਮੈਂ ਉੱਥੇ ਕਿੱਦਾਂ ਆਈ। ਫਿਰ ਮੈਂ ਰਾਤ ਦਾ ਬੀਤਿਆ ਹੋਇਆ ਸਭ ਕੁਝ ਯਾਦ ਕੀਤਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਬਾਹਰ ਕੀ ਹੋਇਆ ਤੇ ਕੀ ਨਹੀਂ। ਫਿਰ ਉਸਨੇ ਮੈਨੂੰ ਦੱਸਿਆ, ਤੂੰ ਬੇਹੋਸ਼ ਹੋ ਗਈ ਸੀ, ਇਸ ਲਈ ਸ਼ਾਇਦ ਤੈਨੂੰ ਕੁਝ ਨਹੀਂ ਪਤਾ। ਮੈਂ ਜਿੱਦਾਂ ਉਸ ਨੂੰ ਸਮਝਦੀ, ਉਹ ਉੱਦਾਂ ਦਾ ਨਹੀਂ ਸੀ। ਮੇਰੇ ਨਾਲ ਜ਼ਿਆਦਾ ਗੱਲਾਂ ਵੀ ਨਹੀਂ ਕਰਦਾ ਸੀ। ਕੁਝ ਦਿਨ ਹੋਏ ਤਾਂ ਮੇਰੀ ਸਿਹਤ ਠੀਕ ਨਹੀਂ ਸੀ ਤੇ ਉਹ ਮੈਨੂੰ ਡਾਕਟਰ ਕੋਲ ਲੈ ਗਿਆ, ਪਰ ਡਾਕਟਰ ਦੇ ਕੋਲ ਮੈਂ ਅੰਦਰ ਇਕੱਲੀ ਗਈ। ਉਸਨੇ ਮੈਨੂੰ ਜੋ ਟੈਸਟ ਲਿਖ ਕੇ ਦਿੱਤੇ ਤੇ ਰਿਪੋਰਟ ਆਈ, ਮੇਰੇ ਹੋਸ਼ ਉੱਡ ਗਏ। ਕਿਉਂਕਿ ਮੈਂ ਪ੍ਰੈਗਨੈਂਟ ਸੀ। ਇਹ ਸੋਚ ਕੇ ਮੈਨੂੰ ਲੱਗਾ ਕਿ ਮੇਰੇ ਦਿਉਰ ਨੇ ਮੇਰੇ ਨਾਲ ਸਭ ਕੁਝ ਕੀਤਾ। ਕਦੋਂ ਤੇ ਕਦੋਂ, ਮੈਨੂੰ ਕੁਝ ਯਾਦ ਨਹੀਂ ਸੀ। ਮੈਂ ਸੋਚ-ਸੋਚ ਕੇ ਪਾਗਲ ਹੋ ਰਹੀ ਸੀ ਤੇ ਉਸਨੇ ਮੇਰੇ ਨਾਲ ਸਭ ਕੁਝ ਕਦੋਂ ਕੀਤਾ ਤੇ ਕਿਉਂ ਕੀਤਾ। ਮੈਂ ਕੋਈ ਚੀਜ਼ ਖਾਧੀ ਸੀ ਜਿਹੜਾ ਮੈਨੂੰ ਹੋਸ਼ ਹੀ ਨਾ ਰਹੀ? ਫਿਰ ਮੈਂ ਪ੍ਰੈਗਨੈਂਟ ਕਿੱਦਾਂ ਹੋ ਗਈ? ਫਿਰ ਯਾਦ ਆਇਆ ਜਿਸ ਦਿਨ ਚੋਰ ਆਏ ਸੀ, ਮੈਂ ਬੇਹੋਸ਼ ਹੋ ਗਈ ਸੀ। ਸ਼ਾਇਦ ਉਸ ਤੋਂ ਬਾਅਦ ਉਸਨੇ ਕੁਝ ਕੀਤਾ ਹੋਵੇ। ਕਿਉਂਕਿ ਉਸ ਤੋਂ ਬਾਅਦ ਉਹ ਸੋਚਾਂ 'ਚ ਰਹਿੰਦਾ ਸੀ ਅਤੇ ਮੇਰੇ ਹੋਸ਼ ਉੱਡ ਗਏ। ਉਸਨੇ ਮੇਰੀ ਬੇਹੋਸ਼ੀ ਦਾ ਗਲਤ ਫਾਇਦਾ ਚੁੱਕਿਆ। ਮੇਰੇ ਨਾਲ ਇੱਦਾਂ ਕਿਉਂ ਕੀਤਾ? ਇਸ ਨੂੰ ਸ਼ਰਮ ਨਹੀਂ ਆਈ, ਇਸ ਦੇ ਭਰਾ ਦੀ ਘਰਵਾਲੀ ਹਾਂ। ਪਰ ਘਰ ਜਾਂਦੇ ਹੀ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰੇ ਸਾਹਮਣੇ ਮੇਰਾ ਘਰ ਵਾਲਾ ਖੜ੍ਹਾ ਸੀ। ਕਹਿਣ ਲੱਗਾ, ਕਿੱਦਾਂ ਲੱਗਿਆ ਸਰਪ੍ਰਾਈਜ਼? ਉਸ ਨੂੰ ਦੇਖ ਕੇ ਤਾਂ ਮੈਂ ਬੁਰੀ ਤਰ੍ਹਾਂ ਘਬਰਾ ਗਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੈਂ ਉਸ ਦੇ ਨਾਲ ਲੱਗ ਕੇ ਰੋਣ ਲੱਗ ਪਈ। ਮੈਂ ਉਸ ਨੂੰ ਕਿਹਾ, ਕਿੱਦਾਂ ਦੱਸਾਂ, ਉਸ ਦੇ ਭਰਾ ਨੇ ਮੈਨੂੰ ਬਰਬਾਦ ਕਰ ਦਿੱਤਾ। ਮੈਂ ਤਾਂ ਔਖੇ ਵੇਲੇ ਉਹਦੇ ਕੋਲ ਗਈ ਸੀ ਕਿ ਮੇਰੀ ਰੱਖਿਆ ਕਰੂਗਾ। ਫਿਰ ਮੈਂ ਰੋਣ ਲੱਗੀ ਤੇ ਕਹਿਣ ਲੱਗਾ ਕਿ ਤੈਨੂੰ ਖੁਸ਼ ਹੋਣਾ ਚਾਹੀਦਾ, ਮੈਂ ਆ ਗਿਆ। ਤੂੰ ਰੋ ਕਿਉਂ ਰਹੀ ਹੈ? ਮੇਰਾ ਦਿਉਰ ਉੱਥੇ ਹੀ ਖੜ੍ਹਾ ਸੀ। ਉਸ ਨੇ ਜੋ ਹਰਕਤ ਕੀਤੀ ਸੀ, ਉਹ ਦੇਖ ਕੇ ਮੈਂ ਹੈਰਾਨ ਹੋ ਗਈ। ਉਸਨੇ ਮੇਰੀ ਬਾਂਹ ਫੜੀ ਤੇ ਖਿੱਚ ਕੇ ਮੈਨੂੰ ਪਰੇ ਕੀਤਾ। ਉਹ ਮੇਰਾ ਘਰ ਵਾਲਾ ਸੀ। ਕਹਿਣ ਲੱਗਾ, ਦੂਰ ਰਹਿ ਇਸ ਤੋਂ। ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਮੈਂ ਕਿਹਾ, ਬਦਤਮੀਜ਼ੀ ਦੀ ਹੱਦ ਹੈ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕਹਿਣ ਲੱਗਾ, ਤੈਨੂੰ ਪਤਾ ਵੀ ਹੈ ਤੂੰ ਮੇਰੀ ਘਰਵਾਲੀ ਹੈ, ਤੇਰੀ ਨਹੀਂ, ਇਸ ਲਈ ਇਸ ਤੋਂ ਦੂਰ ਰਹਿ। ਤੇਰੇ ਕੋਲ ਆਉਣ ਦੀ ਕੋਸ਼ਿਸ਼ ਨਾ ਕਰੀਂ। ਮੈਂ ਤਾਂ ਉਸਦੇ ਮੂੰਹ ਤੋਂ ਸੁਣ ਕੇ ਹੈਰਾਨ ਹੋ ਗਈ ਸੀ। ਉਸ ਨੇ ਕਿਹਾ, ਲਾਵਾਂ ਵੇਲੇ ਮੈਂ ਤੇਰੇ ਨਾਲ ਬੈਠਾ ਸੀ। ਮੈਂ ਵਿਆਹ ਕਬੂਲ ਕੀਤਾ। ਇਹ ਸਭ ਕੁਝ ਮੈਂ ਕੀਤਾ ਕਿਉਂਕਿ ਤੈਨੂੰ ਇਹ ਬਿਲਕੁਲ ਪਸੰਦ ਨਹੀਂ ਸੀ ਕਰਦਾ ਅਤੇ ਬਾਹਰਲੇ ਦੇਸ਼ ਜਾਣਾ ਚਾਹੁੰਦਾ ਸੀ। ਇਸ ਨੂੰ ਉੱਥੋਂ ਦੀ ਕੁੜੀ ਪਸੰਦ ਸੀ ਤੇ ਤੈਨੂੰ ਛੱਡ ਕੇ ਉੱਥੇ ਚਲਾ ਗਿਆ। ਤੂੰ ਇਹ ਕਿਹਾ ਸੀ ਨਾ ਕਿ ਮੈਂ ਹਮੇਸ਼ਾ ਤੇਰੇ ਨਾਲ ਹੀ ਰਵਾਂਗਾ, ਕਿਉਂਕਿ ਤੂੰ ਵਾਪਸ ਨਹੀਂ ਆਉਣ ਵਾਲਾ ਸੀ। ਮੈਂ ਚਾਹਿਆ ਤਾਂ ਜਦੋਂ ਮਰਜ਼ੀ, ਜਿਹਦੇ ਮਰਜ਼ੀ ਨਾਲ ਵਿਆਹ ਕਰਵਾਵਾਂ। ਫਿਰ ਹੁਣ ਤੂੰ ਕਿਉਂ ਆਇਆ? ਉਸ ਦੇ ਮਾਂ-ਪਿਓ ਨੇ ਬਚਪਨ ਤੋਂ ਹੀ ਮੇਰੇ ਨਾਲ ਰਿਸ਼ਤਾ ਪੱਕਾ ਕੀਤਾ ਸੀ। ਫਿਰ ਬਿਨਾਂ ਦੱਸੇ ਹੀ ਇੰਤਜ਼ਾਰ ਦਾ ਕਹਿ ਕੇ ਦੂਜੇ ਦੇਸ਼ ਚਲਾ ਗਿਆ। ਫਿਰ ਦੂਜਾ ਭਰਾ ਆ ਕੇ ਮੇਰੇ ਨਾਲ ਸਮਾਂ ਗੁਜ਼ਾਰਦਾ। ਬਿਨਾਂ ਕੁਝ ਦੱਸੇ ਮੇਰੇ ਨਾਲ ਰਿਸ਼ਤਾ ਬਣਾ ਲਿਆ। ਮੈਂ ਹਸਪਤਾਲ ਤੋਂ ਆਈ ਤਾਂ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਕਿਹੜੀ ਘਟੀਆ ਖੇਡ ਖੇਡੀ ਜਾ ਰਹੀ ਸੀ। ਮੇਰੀ ਗੱਲ ਸੁਣ ਕੇ ਦੋਨੋਂ ਹੈਰਾਨ ਸੀ, ਪਰ ਮੈਂ ਰੋ ਰਹੀ ਸੀ। ਮੈਂ ਰਿਪੋਰਟਾਂ ਕੱਢ ਕੇ ਉਹਨਾਂ ਦੇ ਮੂੰਹ 'ਤੇ ਮਾਰੀਆਂ ਤੇ ਕਿਹਾ ਕਿ ਤੁਸੀਂ ਮੇਰੇ ਨਾਲ ਧੋਖੇ ਨਾਲ ਵਿਆਹ ਕੀਤਾ, ਮੇਰੀ ਬੇਹੋਸ਼ੀ ਦਾ ਫਾਇਦਾ ਚੁੱਕਿਆ। ਉਸ ਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ। ਮੇਰੀ ਹਾਲਤ ਖਰਾਬ ਹੋਣ 'ਤੇ ਮੈਨੂੰ ਹਸਪਤਾਲ ਲੈ ਗਿਆ। 9 ਮਹੀਨਿਆਂ ਬਾਅਦ ਜਦੋਂ ਮੇਰੇ ਬੱਚਾ ਹੋਇਆ ਤਾਂ ਮਰਿਆ ਹੋਇਆ ਸੀ। ਸ਼ਾਇਦ ਟਾਈਮ ਤੋਂ ਪਹਿਲਾਂ ਹੋ ਗਿਆ ਸੀ। ਉਸ ਦੀ DNA report ਮੈਨੂੰ ਵਿਖਾਈ। ਉਹਦੇ ਵਿੱਚ ਇਹ ਸਾਬਤ ਹੋਇਆ ਕਿ ਬੱਚਾ ਉਹਦਾ ਨਹੀਂ। ਉਹ ਕਹਿਣ ਲੱਗਾ, ਜਿਸ ਰਾਤ ਉਹ ਡਾਕੂ ਆਏ ਸੀ, ਉਹਨਾਂ ਨੇ ਮੇਰੇ ਮੋਢੇ 'ਤੇ ਗੋਲੀ ਮਾਰੀ ਤੇ ਸਿਰ 'ਤੇ ਪਿਸਤੌਲ ਮਾਰਿਆ ਤਾਂ ਮੈਂ ਬੇਹੋਸ਼ ਹੋ ਗਿਆ। ਮੈਨੂੰ ਨਹੀਂ ਪਤਾ ਜਦੋਂ ਮੈਨੂੰ ਹੋਸ਼ ਆਈ, ਉਹ ਚਲੇ ਗਏ ਸੀ। ਤੇਰੀ ਹਾਲਤ ਵੇਖ ਕੇ ਮੈਂ ਸਮਝ ਗਿਆ ਸੀ ਕਿ ਤੇਰੇ ਨਾਲ ਕੁਝ ਗਲਤ ਹੋਇਆ। ਜਦੋਂ ਤੇਰੀ ਰਿਪੋਰਟ ਵੇਖੀ ਤਾਂ ਮੈਂ ਸੋਚਿਆ ਤੈਨੂੰ ਆਪਣੀ ਬਣਾ ਲਵਾਂ, ਕਿਉਂਕਿ ਇਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ ਸੀ। ਮੈਂ ਪਾਗਲਾਂ ਦੀ ਤਰ੍ਹਾਂ ਕਦੀ ਆਪਣੇ ਦਿਓਰ ਨੂੰ ਵੇਖਦੀ। ਮੈਨੂੰ ਸਮਝ ਨਹੀਂ ਆਉਂਦਾ ਸੀ ਮੈਂ ਰੋਵਾਂ ਜਾਂ ਰੱਬ ਦਾ ਧੰਨਵਾਦ ਕਰਾਂ, ਜੋ ਉਸ ਦੇ ਰੂਪ ਵਿੱਚ ਮੈਨੂੰ ਇੰਨਾ ਚੰਗਾ ਘਰ ਵਾਲਾ ਮਿਲਿਆ ਸੀ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ ਤੇ ਮੇਰਾ ਘਰ ਵਾਲਾ ਮੇਰੇ ਕੋਲ ਆਇਆ ਤੇ ਮੇਰੇ ਹੰਝੂ ਸਾਫ਼ ਕੀਤੇ ਤੇ ਮੈਂ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਤੈਨੂੰ ਬਹੁਤ ਹੀ ਘਟੀਆ ਇਨਸਾਨ ਸਮਝਦੀ ਸੀ, ਪਰ ਤੇਰੇ ਵਰਗੀ ਮਹਾਨਤਾ ਮੈਂ ਕਿਸੇ ਵਿੱਚ ਅੱਜ ਤੱਕ ਨਹੀਂ ਦੇਖੀ। ਉਸ ਨੇ ਮੈਨੂੰ ਆਪਣੇ ਨੇੜੇ ਲਾਇਆ ਤੇ ਮੈਨੂੰ ਚੁੱਪ ਕਰਾਇਆ ਤੇ ਕਹਿਣ ਲੱਗਾ, ਮਾਫ਼ੀ ਦੀ ਕੋਈ ਲੋੜ ਨਹੀਂ, ਤੇਰੇ ਬਾਰੇ ਮੈਂ ਕਦੇ ਕੁਝ ਗਲਤ ਨਹੀਂ ਸੁਣਿਆ। ਮੈਨੂੰ ਪਤਾ ਤੇਰੇ ਨਾਲ ਜੋ ਵੀ ਹੋਇਆ ਉਹ ਕੁਦਰਤੀ ਸੀ, ਕੋਈ ਵੀ ਕੁੜੀ ਬਰਦਾਸ਼ਤ ਨਹੀਂ ਕਰ ਸਕਦੀ ਜੋ ਤੇਰੇ ਨਾਲ ਹੋਇਆ। ਮੈਂ ਉਹਨੂੰ ਆਪਣੇ ਘਰ ਵਾਲੇ ਦੇ ਰੂਪ ਵਿੱਚ ਸਵੀਕਾਰ ਕਰ ਲਿਆ ਸੀ। ਦੋਸਤੋ, ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।